ਕਿਸਾਨ ਅੰਦੋਲਨ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ, ਸਾਡੀ ਸਰਕਾਰ ਹਰ ਪਾਸੋਂ ਕਿਸਾਨਾਂ ਦੇ ਨਾਲ ਖੜੀ ਹੈ। ਮੈਂ ਆਪਣੇ ਦੋ ਮੰਤਰੀ ਅਤੇ ਵਿਧਾਇਕ, ਜੋ ਕਿ ਅੱਖਾਂ ਦੇ ਮਾਹਿਰ ਡਾਕਟਰ ਨੇ, ਉਹਨਾਂ ਨੂੰ ਬਾਰਡਰਾਂ ਦੇ ਨੇੜਲੇ ਹਸਪਤਾਲਾਂ 'ਚ ਕਿਸਾਨਾਂ ਦੀ ਸੇਵਾ ਲਈ ਤਾਇਨਾਤ ਕੀਤਾ ਹੈ। ਤੁਹਾਨੂੰ ਦੱਸ ਦਈਏ, ਵੱਡੀ ਖਬਰ ਹੈਗੀ ਜੀ, ਭਗਵੰਤ ਮਾਨ ਸਾਹਿਬ ਨੇ ਦੱਸਿਆ ਹੈਗਾ ਕਿ ਉਹਨਾਂ ਨੇ ਜੋ ਹੈ ਜਿੰਨੀਆਂ ਐਂਬੂਲੈਂਸਾਂ ਹੈਗੀਆਂ ਤੇ ਐਸਐਫਐਸ ਦੀ ਜਿਹੜੀ ਨਵੀਂ ਗੱਡੀਆਂ ਹੈਗੀਆਂ ਜੀ, ਸਿਕਿਉਰਿਟੀ ਫੋਰਸ ਦੀ ਰੋਡ ਤੇ ਹੈਗੀਆਂ, ਉਹ ਸਾਰੀਆਂ ਜੋ ਹੈ ਕਿਸਾਨਾਂ ਵਾਸਤੇ ਭੇਜ ਦਿੱਤੀਆਂ ਹੈਗੀਆਂ ਜੀ ਬਾਰਡਰ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਕਿਸਾਨਾਂ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ ਜੋ ਹੈ ਆਂਸੂ ਗੈਸ ਦੇ ਗੋਲੇ ਛੱਡੇ ਜਾਂਦੇ ਪਏ ਹੈਗੇ, ਜਿਸ ਕਰਕੇ ਕਿਸਾਨਾਂ ਦੀ ਅੱਖਾਂ ਦੇ ਵਿੱਚ ਪ੍ਰੋਬਲਮ ਆਉਂਦੀ ਪਈ ਹੈਗੀ, ਜਿਸ ਕਰਕੇ ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ ਹੈਗਾ ਕਿ ਉਹਨਾਂ ਨੇ ਜੋ ਹੈ ਆਪਣੇ ਦੋ ਮੰਤਰੀ ਅਤੇ ਇੱਕ ਵਿਧਾਇਕ, ਜੋ ਕਿ ਅੱਖਾਂ ਦੇ ਮਾਹਿਰ ਡਾਕਟਰ ਨੇ, ਉਹਨਾਂ ਨੂੰ ਕਿਸਾਨਾਂ ਦੀ ਦੇਖਭਾਲ ਦੇ ਲਈ ਬਾਰਡਰ ਉੱਤੇ ਭੇਜ ਦਿੱਤਾ ਹੈਗਾ ਜੀ, ਜਿਸ ਦੇ ਵਿੱਚ ਆਪਣੇ ਸਵਾਸਥ ਮੰਤਰੀ ਪੰਜਾਬ ਦੇ ਵੀ ਹੈਗੇ ਹੈ ਜੀ। ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ ਹੈਗੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹਰਿਆਣਾ ਬਾਰਡਰ ਤੇ ਕਿਸਾਨ ਜੋ ਹੈ ਕਿ ਉਹਨਾਂ ਸਾਹਮਣੇ ਪੁਲਿਸ ਖੜੀ ਹੈਗੀ ਹੈ ਜੀ, ਜਿਸ ਕ ਉਹ ਆਂਸੂ ਗੈਸ ਗੋਲੇ ਛੱਡਦੇ ਪਈ ਹੈ, ਜਿਸ ਕਰਕੇ ਸਾਡੇ ਕਿਸਾਨਾਂ ਦੇ ਅੱਖਾਂ 'ਚ ਪ੍ਰੋਬਲਮ ਆਈ ਹੈਗੀ ਹੈ, ਕਈਆਂ ਤੋਂ ਮੌਤ ਵੀ ਹੋਈ ਹੈਗੀ ਹੈ ਜੀ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਅੱਖਾਂ ਦੇ ਮਾਹਿਰ ਡਾਕਟਰਾਂ ਨੂੰ ਜੋ ਹੈ ਭੇਜ ਦਿੱਤਾ ਹੈ ਬਾਰਡਰ ਉੱਤੇ, ਜਿਸ ਦੇ ਵਿੱਚ ਦੋ ਮੰਤਰੀ ਹੈਗੇ ਤੇ ਇੱਕ ਐਮਐਲਏ ਹੈਗੇ ਹੈ ਜੀ। ਬਹੁਤ ਵਧੀਆ ਭਗਵੰਤ ਮਾਨ ਸਾਹਿਬ ਜੀ ਕਰ ਰਹੇ ਹੋ, ਜਿੰਨਾ ਹੋ ਸਕੇ ਪ- ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ ਹੈ ਜੀ। ਬਾਕੀ ਸੈਂਟਰ ਦੇ ਪੱਲੇ 'ਚ ਗੇਂਦ ਹੈਗੀ ਹੈ, ਕਿਉਂਕਿ ਪੰਜਵੇਂ ਗੇੜ ਦੀ ਮੀਟਿੰਗ ਹੋਏਗੀ। ਹਾਲੇ ਤੁਹਾਨੂੰ ਦੱਸ ਦਈਏ, ਦੋ ਦਿਨ ਵਾਸਤੇ ਜੋ ਹੈ ਇਹ ਮੁਲਤਵੀ ਕੀਤਾ ਗਿਆ ਹੈਗਾ। ਉਸ ਤੋਂ ਬਾਅਦ ਦਿੱਲੀ ਕੋਰਟ ਦਾ ਫੈਸਲਾ ਲਿੱਤਾ ਜਾਵੇਗਾ। ਕੱਲ ਇੱਕ ਕੱਲ ਇੱਕ ਕਿਸਾਨ ਜਿਹੜਾ ਸੀ, ਉਸ ਦੀ ਮੌਤ ਹੋਈ ਸੀਗੀ, ਜਿਸ ਜੋ ਦੋ ਭੈਣਾਂ ਦਾ ਭਰਾ ਹੈਗਾ ਦੱਸਿਆ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ, ਹਸਪਤਾਲ ਦੇ ਵਿੱਚ ਵੀ ਕਿਸਾਨ ਭਰਤੀ ਕੀਤੇ ਗਏ ਹੈਗੇ ਤੇ ਭਗਵੰਤ ਮਾਨ ਸਾਹਿਬ ਨੇ ਵੱਡਾ ਬਿਆਨ ਦਿੱਤਾ ਹੈਗਾ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਭਗਵੰਤ ਮਾਨ ਸਾਹਿਬ ਨੇ ਕਿਹਾ, ਸਾਡੀ ਸਰਕਾਰ ਹਰ ਪਾਸੋਂ ਕਿਸਾਨਾਂ ਦੇ ਨਾਲ ਖੜੀ ਹੈ। ਮੈਂ ਆਪਣੇ ਦੋ ਮੰਤਰੀ ਅਤੇ ਵਿਧਾਇਕ, ਜੋ ਕਿ ਅੱਖਾਂ ਦੇ ਮਾਹਿਰ ਡਾਕਟਰ ਨੇ, ਉਹਨਾਂ ਨੂੰ ਬਾਰਡਰਾਂ ਦੇ ਨੇੜਲੇ ਹਸਪਤਾਲਾਂ 'ਚ ਕਿਸਾਨਾਂ ਦੀ ਸੇਵਾ ਲਈ ਤਾਇਨਾਤ ਕੀਤਾ ਹੈ। ਤੁਹਾਨੂੰ ਦੱਸ ਦਈਏ, ਵੱਡੀ ਖਬਰ ਹੈਗੀ ਜੀ, ਭਗਵੰਤ ਮਾਨ ਸਾਹਿਬ ਨੇ ਦੱਸਿਆ ਹੈਗਾ ਕਿ ਉਹਨਾਂ ਨੇ ਜੋ ਹੈ ਜਿੰਨੀਆਂ ਐਂਬੂਲੈਂਸਾਂ ਹੈਗੀਆਂ ਤੇ ਐਸਐਫਐਸ ਦੀ ਜਿਹੜੀ ਨਵੀਂ ਗੱਡੀਆਂ ਹੈਗੀਆਂ ਜੀ, ਸਿਕਿਉਰਿਟੀ ਫੋਰਸ ਦੀ ਰੋਡ ਤੇ ਹੈਗੀਆਂ, ਉਹ ਸਾਰੀਆਂ ਜੋ ਹੈ ਕਿਸਾਨਾਂ ਵਾਸਤੇ ਭੇਜ ਦਿੱਤੀਆਂ ਹੈਗੀਆਂ ਜੀ ਬਾਰਡਰ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਕਿਸਾਨਾਂ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ ਜੋ ਹੈ ਆਂਸੂ ਗੈਸ ਦੇ ਗੋਲੇ ਛੱਡੇ ਜਾਂਦੇ ਪਏ ਹੈਗੇ, ਜਿਸ ਕਰਕੇ ਕਿਸਾਨਾਂ ਦੀ ਅੱਖਾਂ ਦੇ ਵਿੱਚ ਪ੍ਰੋਬਲਮ ਆਉਂਦੀ ਪਈ ਹੈਗੀ, ਜਿਸ ਕਰਕੇ ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ ਹੈਗਾ ਕਿ ਉਹਨਾਂ ਨੇ ਜੋ ਹੈ ਆਪਣੇ ਦੋ ਮੰਤਰੀ ਅਤੇ ਇੱਕ ਵਿਧਾਇਕ, ਜੋ ਕਿ ਅੱਖਾਂ ਦੇ ਮਾਹਿਰ ਡਾਕਟਰ ਨੇ, ਉਹਨਾਂ ਨੂੰ ਕਿਸਾਨਾਂ ਦੀ ਦੇਖਭਾਲ ਦੇ ਲਈ ਬਾਰਡਰ ਉੱਤੇ ਭੇਜ ਦਿੱਤਾ ਹੈਗਾ ਜੀ, ਜਿਸ ਦੇ ਵਿੱਚ ਆਪਣੇ ਸਵਾਸਥ ਮੰਤਰੀ ਪੰਜਾਬ ਦੇ ਵੀ ਹੈਗੇ ਹੈ ਜੀ। ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ ਹੈਗੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹਰਿਆਣਾ ਬਾਰਡਰ ਤੇ ਕਿਸਾਨ ਜੋ ਹੈ ਕਿ ਉਹਨਾਂ ਸਾਹਮਣੇ ਪੁਲਿਸ ਖੜੀ ਹੈਗੀ ਹੈ ਜੀ, ਜਿਸ ਕ ਉਹ ਆਂਸੂ ਗੈਸ ਗੋਲੇ ਛੱਡਦੇ ਪਈ ਹੈ, ਜਿਸ ਕਰਕੇ ਸਾਡੇ ਕਿਸਾਨਾਂ ਦੇ ਅੱਖਾਂ 'ਚ ਪ੍ਰੋਬਲਮ ਆਈ ਹੈਗੀ ਹੈ, ਕਈਆਂ ਤੋਂ ਮੌਤ ਵੀ ਹੋਈ ਹੈਗੀ ਹੈ ਜੀ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਅੱਖਾਂ ਦੇ ਮਾਹਿਰ ਡਾਕਟਰਾਂ ਨੂੰ ਜੋ ਹੈ ਭੇਜ ਦਿੱਤਾ ਹੈ ਬਾਰਡਰ ਉੱਤੇ, ਜਿਸ ਦੇ ਵਿੱਚ ਦੋ ਮੰਤਰੀ ਹੈਗੇ ਤੇ ਇੱਕ ਐਮਐਲਏ ਹੈਗੇ ਹੈ ਜੀ। ਬਹੁਤ ਵਧੀਆ ਭਗਵੰਤ ਮਾਨ ਸਾਹਿਬ ਜੀ ਕਰ ਰਹੇ ਹੋ, ਜਿੰਨਾ ਹੋ ਸਕੇ ਪ- ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ ਹੈ ਜੀ। ਬਾਕੀ ਸੈਂਟਰ ਦੇ ਪੱਲੇ 'ਚ ਗੇਂਦ ਹੈਗੀ ਹੈ, ਕਿਉਂਕਿ ਪੰਜਵੇਂ ਗੇੜ ਦੀ ਮੀਟਿੰਗ ਹੋਏਗੀ। ਹਾਲੇ ਤੁਹਾਨੂੰ ਦੱਸ ਦਈਏ, ਦੋ ਦਿਨ ਵਾਸਤੇ ਜੋ ਹੈ ਇਹ ਮੁਲਤਵੀ ਕੀਤਾ ਗਿਆ ਹੈਗਾ। ਉਸ ਤੋਂ ਬਾਅਦ ਦਿੱਲੀ ਕੋਰਟ ਦਾ ਫੈਸਲਾ ਲਿੱਤਾ ਜਾਵੇਗਾ। ਕੱਲ ਇੱਕ ਕੱਲ ਇੱਕ ਕਿਸਾਨ ਜਿਹੜਾ ਸੀ ਉਸ ਦੀ ਮੌਤ ਹੋਈ ਸੀਗੀ, ਜਿਸ ਜੋ ਦੋ ਭੈਣਾਂ ਦਾ ਭਰਾ ਹੈਗਾ ਦੱਸਿਆ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ, ਹਸਪਤਾਲ ਦੇ ਵਿੱਚ ਵੀ ਕਿਸਾਨ ਭਰਤੀ ਕੀਤੇ ਗਏ ਹੈਗੇ ਤੇ ਭਗਵੰਤ ਮਾਨ ਸਾਹਿਬ ਨੇ ਵੱਡਾ ਬਿਆਨ ਦਿੱਤਾ ਹੈਗਾ। ਤੁਸੀਂ ਇਸ ਬਾਰੇ ਕੀ ਕਹੋਗੇ? ਜਰੂਰ ਕਮੈਂਟਾਂ 'ਚ ਦੱਸੋ, ਆਪਣੀ ਰਾਏ ਜਰੂਰ ਦਿਓ।